ਅਜਿਸਟ ਮੈਚੌਂਕ ਵਿਖੇ ਕੀ ਹਾਦਸਾ ਹੋਇਆ ਜੀ ਮੈਂ ਨਿਰਮਲ ਸਿੰਘ ਸਾਬਕਾ ਚੇਅਰਮੈਨ ਬੀਸੀ ਕਮਿਸ਼ਨ ਪੰਜਾਬ ਅੱਜ ਮੇਰੇ ਕੋਲੋਂ ਤਕਰੀਬਨ 1:30 ਵਜੇ ਦੇ ਨੇੜੇ ਤੇ ਮੈਨੂੰ ਫੋਨ ਆਇਆ ਕਿ ਈਸਟ ਮੈਚੌਂਕ ਤੋਂ ਜਿਹੜੀ ਢੰਡਾਰੀ ਰੋਡ ਬਣ ਰਹੀ ਆ ਉਹਦੇ ਵਿੱਚ ਇੱਕ ਬਹੁਤ ਵੱਡਾ ਹਾਦਸਾ ਹੋਣੋਂ ਟਲ ਗਿਆ ਮੈਂ ਉਹਦੇ ਬਾਰੇ ਦੱਸਣਾ ਚਾਹੁੰਦਾ ਕਿ ਈਸਟ ਮੈਚੌਂਕ ਤੋਂ ਜਿਹੜੀ ਢੰਡਾਰੀ ਨੂੰ ਸੜਕ ਜਾਂਦੀ ਆ ਉਹਦੇ ਤੇ ਪਿਛਲੇ ਸਮੇਂ ਤੋਂ ਡਵੈਲਪਮੈਂਟ ਦਾ ਕੰਮ ਚੱਲ ਰਿਹਾ ਉਹਦੇ ਸੜਕ ਬਣ ਰਹੀ ਆ ਤੇ ਅੱਜ 1 ਵਜੇ ਦੇ ਆਸ-ਪਾਸ ਇੱਕ ਨੌਜਵਾਨ ਆਪਣੇ ਬੱਚਿਆਂ ਨੂੰ ਉਹਦੇ ਬੱਚਿਆਂ ਨੂੰ ਸਕੂਲੋਂ ਲੈਣ ਜਾ ਰਿਹਾ ਸੀ ਤੇ ਲੈ ਕੇ ਵਾਪਸ ਆਇਆ ਜਦੋਂ ਉਹ ਢੰਡਾਰੀ ਸਕੂਲ ਤੋਂ ਆਪਣੇ ਬੱਚੇ ਵਾਪਸ ਲੈ ਕੇ ਇਸਮਨ ਚੌਕ ਨੂੰ ਆ ਰਿਹਾ ਸੀਗਾ ਜਦੋਂ ਉਸੋ ਮੇਨ ਹਾਲ ਦੇ ਕੋਲ ਪਹੁੰਚਿਆ ਤੇ ਉਹਦਾ ਪੈਰ ਸਲਿੱਪ ਹੋਣ ਦੇ ਨਾਲ ਉਸ ਸਮੇਤ ਆਪਣੇ ਬੱਚਿਆਂ ਦੇ ਉਸ ਵੱਡੇ ਸੀਵਰੇਜ ਦੇ ਵਿੱਚ ਗਿਰ ਗਿਆ ਜਿਹੜਾ ਸੀਵਰੇਜ ਤਕਰੀਬਨ 18-20 ਫੁੱਟ ਡੂੰਘਾ ਉਹ ਸੀਵਰੇਜ ਜਿਹੜਾ ਜਿਹੜਾ ਡਾਟਾ ਦੇ ਨਾਲ ਵੱਡਾ ਜਿਹਨੂੰ 60 ਇੰਚੀ ਕਹਿੰਦੇ 66 ਇੰਚੀ ਜੋ ਵੀ ਮੌਕੇ ਮੁਤਾਬਕ ਹੈਗਾ ਉਹ ਵੱਡਾ ਸੀਵਰੇਜ ਜਿਹੜਾ ਉਹ ਡਾਟਾ ਵਾਲਾ ਪਿਆ ਹੋਇਆ ਇਹ ਬੜਾ ਵੱਡਾ ਦੰਦਨਾਕ ਹਾਸਾ ਜਿਹੜੀ ਅੱਜ ਇਲਾਕੇ ਦੇ ਲੋਕਾਂ ਦੇ ਸਹਿਯੋਗ ਦੇ ਨਾਲ ਉਸ ਨੌਜਵਾਨ ਦੀ ਉਹਦੇ ਬੱਚਿਆਂ ਦੀ ਜਿਹੜੀ ਆ ਜ਼ਿੰਦਗੀ ਬਚ ਗਈ ਤੇ ਮੈਂ ਸਮਝਦਾ ਕਿ ਜਿੱਥੇ ਪ੍ਰਸ਼ਾਸਨ ਜ਼ਿੰਮੇਵਾਰ ਹੈ ਉਹ ਜੀ ਹਾਦਸਿਆਂ ਦੇ ਵਾਸਤੇ ਉਥੇ ਸਾਡੇ ਇਸ ਇਲਾਕੇ ਦੇ ਜਿਹੜੇ ਐਮਐਲਏ ਆ ਉਹਨਾਂ ਨੂੰ ਵਿਸ਼ੇਸ਼ ਧਿਆਨ ਦੇਣਾ ਚਾਹੀਦਾ ਕਿ ਲੋਕਾਂ ਦੀ ਜਾਨ ਦੇ ਨਾਲ ਖਿਲਵਾੜ ਨਾ ਹੋਵੇ ਤੇ ਆਮ ਆਦਮੀ ਪਾਰਟੀ ਬਹੁਤ ਵੱਡੇ ਦਾਅਵੇ ਤੇ ਕਰਦੀ ਹੈ ਲੇਕਿਨ ਇਹੋ ਜਿਹੇ ਹਾਸੇ ਰੋਕਣ ਵਾਸਤੇ ਕੋਈ ਉਪਰਾਲਾ ਨਹੀਂ ਹੋ ਰਿਹਾ ਮੈਂ ਕਮਿਸ਼ਨਰ ਸਾਹਿਬ ਨੂੰ ਜੋ ਕਹਣਾ ਹੈ ਕਿ ਇਹ ਜਿਹੜੇ ਠੇਕੇਦਾਰ ਹੋਣ ਚਾਏ ਕਾਰਪੋਰੇਸ਼ਨ ਦੇ ਮੁਲਾਜ਼ਮ ਹੁਣ ਉਹਨਾਂ ਦੀ ਨਗਹਿਲੀ ਵਾਸਤੇ ਉਹਨਾਂ ਦੇ ਵਿਰੁੱਧ ਕਾਰਵਾਈ ਹੋਣੀ ਚਾਹੀਦੀ ਆਕ ਵੀਡੀਓ ਤੁਹਾਨੂੰ ਮੈਂ ਪੇਸ਼ ਵੀ ਕਰੂੰਗਾ ਉਹ ਵੀਡੀਓ ਜਿਹੜੀ ਆ ਉਥੇ ਲੱਗੇ ਹੋਏ ਕੈਮਰਾ ਦੀ ਫੁਟੇਜ ਆ ਉਹਦੇ ਘਰ ਤੇ ਮੈਨੂੰ ਜੋ ਇਲਾਕੇ ਦੇ ਲੋਕਾਂ ਨੇ ਦੱਸਿਆ ਉਹਦੀ ਮੈਂ ਜਾ ਕੇ मौके ਤੇ ਗਿਆ ਮੋਕਾ ਵੇਖਿਆ ਇਹ ਬਹੁਤ ਵੱਡਾ ਹਾਦਸਾ ਜਿਹੜਾ ਹੁਣ ਬਚ ਗਿਆ ਤੋਂ ਮੈਂ ਇਹੀ ਗੱਲ ਕਹੂੰਗਾ ਪ੍ਰਸ਼ਾਸਨ ਨੂੰ ਵਿਸ਼ੇਸ਼ ਤੌਰ ਤੇ ਆਪਣੇ ਇਲਾਕੇ ਦੇ ਐਮਐਲਏ ਨੂੰ ਇਹੋ ਜਿਹੇ ਹਾਸਿਆਂ ਨੂੰ ਵਾਸਤੇ ਉਹਨਾਂ ਨੂੰ ਧਿਆਨ ਦੇਣਾ ਚਾਹੀਦਾ ਉਹਨਾਂ ਨੂੰ ਆਪਣੀ ਜ਼ਿੰਮੇਵਾਰੀ ਨਿਭਾਉਣੀ ਚਾਹੀਦੀ